ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਆਪਣਾ ਸ਼ੁਰੂ ਘਰੋਂ, ਮੀਟਿੰਗ ਹਾਲ ਦੇ ਵਿੱਚੋਂ। ਬਹੁਤ ਵਧੀਆ ਝੌਂਪੜੀ ਜੀ।
ਲੋਡ ਦਾ ਇੰਜਣ ਤੇ ਪੈਂਦਾ ਨਾ ਕੱਟ ਦੇ ਵਿੱਚ ਮਗਰ ਚਲੀ ਜਾਂਦੀ।
ਮੁੜ ਕੇ ਮੱਕੀ ਵਾਲੇ ਕਟਰ ਦੀ ਨਾਲ ਚੱਲਣ ਦੀ ਰਿਪੇਅਰ। ਵਿਸ਼ਾਲ ਦਾ। ਲੱਦੋ ਲੱਦੋ ਲੱਦੋ, ਚੱਲੀਏ ਯਾਰ। ਅੱਜ ਜਨਰੇਟਰ ਆਪਣਾ ਨਵਾਂ ਲਿਆਂਦਾ। ਘਰ ਰਸਤੀ ਵਧੀਆ, ਬਿਲਡਿੰਗ ਬੁਲਡਿੰਗ ਤੇ ਨਾ ਮੁੜ ਥੋੜੀ ਤੰਗੀ ਆਉਂਦੀ।
ਔਰ ਨਿਸ਼ਾਨ ਪਾਈਆਂ ਤੋਏ।
ਵੱਡਾ ਮੁਰਗੀ ਫਾਰਮ ਬਣਾਈ ਹੁਣ ਇੱਕ। ਵਾਹ ਵਾਹ, ਆ ਗਏ ਮਿੰਟੋ ਮਿੰਟ। ਸਤਿ ਸ੍ਰੀ ਅਕਾਲ ਜੀ।
ਪਚਵੰਜਾ ਵਾਲੀ ਉੱਡੀ ਹੈ।
ਇਹ ਮੇਨ ਫੋਰਮੈਨ ਪਿੱਪਲ ਭਾਜੀ। ਇਹ ਮੇਨ ਫੋਰਮੈਨ ਆਪਣਾ। ਦੋਵੇਂ ਤੁਹਾਨੂੰ ਮਸ਼ੀਨਾਂ ਦੋ ਤਿੰਨ ਲੈ ਦੇਣੀਆਂ ਵਾ, ਤੁਸੀਂ ਆਪੇ ਹੀ ਬਸ ਦੋਵੇਂ ਜਣੇ ਕਰੀ ਜਾਓ ਕੰਮ, ਬੰਦੇ ਰੱਖ ਲਏ ਡਰਾਈਵਰ ਨਾਲ। ਠੀਕ ਨਹੀਂ ਪਿੱਪਲਾ?
ਬਰਸਾਤੀ ਮੱਕੀ ਕਿੱਥੇ ਦੀ ਬਾਬਾ?
ਜਿਹਨੂੰ ਮਰਜ਼ੀ ਐਮਪੀ ਨੂੰ ਲੈ ਕੇ, ਜਿੱਧਰ ਨੂੰ ਮਰਜ਼ੀ ਲੈ ਕੇ ਬਾ।
ਯੂਪੀ ਠੀਕ ਦਾ, ਯੂਪੀ ਠੀਕ ਦਾ।
ਜਿੱਥੇ ਮਰਜ਼ੀ ਲੈ ਜਾ ਕਰ।
ਤੁਹਾਡਾ ਦੁਬਾਰਾ ਕਦੋਂ ਫੋਨ ਆਇਆ ਨਾ ਪੱਕ ਗਈ ਆ।
ਨਹੀਂ, ਉਹ ਫਿਰ ਇਦਾਂ ਨਾ, ਉਹ ਤੇ ਫਿਰ ਆਪਣੀ ਤੇ ਪਹਿਲ ਰੱਖਣੀ ਪੈਣੀ ਆ।
ਐਮਰਜੈਂਸੀ ਹੋਣੀ।
ਆ ਗਿਆ ਪੁਰਾਣਾ ਘਰੜ ਚੋਟ, ਡੈਂਟਿੰਗ ਪੇਂਟਿੰਗ ਵਾਲਾ ਬੰਦਾ।
ਆਪਾਂ ਕਟਰ ਦੋ ਲੈਣੇ ਆ ਤੇ। ਨਹੀਂ ਨਹੀਂ, ਦੋ ਕਟਰ ਲੈਣੇ।
ਕੀ ਕੀ ਕਹਿੰਦਾ?
ਨਹੀਂ ਬਾਬੇ, ਦੋ ਲੈਣੇ ਆ। ਇੱਕ ਪ੍ਰੀਤ ਵਾਲਾ ਲੈਣਾ।
ਮੈਂ ਕਿਹਾ ਕਟਰ ਦੋ ਰੱਖਣੇ ਤਾਂ ਨਹੀਂ ਤਿੰਨ ਰੱਖਾਂਗੇ ਇੱਕ ਸਪੇਅਰ ਵੀ ਨਾਲ।
ਮਸ਼ੀਨਾਂ ਦੋਵੇਂ ਵਧੀਆ ਰੱਖਣੀਆਂ।
ਇੱਕ ਮਗਰ ਸਪੇਅਰ, ਜੇ ਕਿਤੇ ਖਰਾਬ ਹੋ ਜੇ ਭੱਜ ਕੇ ਦਵਾ ਪਾ ਲਿਆ ਓਏ।
ਮੈਂ ਨਾ ਸਪੇਅਰ ਨਹੀਂ ਚਲਾਵਾਂ।
ਨਹੀਂ ਤਾਂ ਨਵੀਂ ਕਾਢ ਨਾਲ ਚਲਾਵਾਂਗੇ ਪਾਈਪ ਵਾਲੀ ਨਾਲ।
ਇਹਦੇ ਪਿਛਲੀ ਵਾਰ ਸਾਨੂੰ ਦਿੱਕਤ ਆਈ ਸੀ ਵਿਸ਼ਾਲ ਵਾਲਿਆਂ ਦੇ, ਉਹ ਜਿਹੜੇ ਆਪਣੇ ਆ ਜਿਹੜੇ ਨਾ ਬੈਰਿੰਗ ਸਾਰੇ ਟੁੱਟ ਗਏ ਸੀ, ਇਹ ਤੇਲ 'ਚ ਹੋਜਿੰਗ ਵਾਲੇ।
ਉਹ ਦਿਹਾੜੀ ਵੱਧ ਰੱਖਣੀ ਜਿਹੜੀ ਡਿੱਗੀ ਹੋਈ ਕਦੀ ਨਾ ਉਹ ਸੁੱਟੋ।
ਹੁਣ ਇਹਨਾਂ ਨੂੰ ਗਰੀਸ ਵਾਲੇ ਹੋਜਿੰਗ ਲਵਾ ਕੇ ਲਿਆਉਣੇ ਆ, ਤੇ ਕੰਪਨੀ ਵਾਲੇ ਆਪ ਤੇ ਆਏ ਨਹੀਂ, ਤੇ ਹੁਣ ਉੱਥੇ ਜਾਣਾ ਪੈਣਾ।
ਦਿਹਾੜੀ ਬੰਦੇ ਚਾਰ ਕਹਿ ਨੱਤਦੇ ਆ ਨਾ, ਇੱਕ ਇੱਕ ਸਾਈਡ ਤੋਂ ਚੁੱਕੀ ਗਈ ਠੀਕ ਆ, ਜੇ ਇੱਕ ਸਾਈਡ ਤੋਂ ਘੇਰਾ ਨਾ ਮਿਲਦਾ, ਇੱਕੋ ਸਾਈਡ ਤੋਂ ਚੁੱਕੀ ਗਈ ਠੀਕ ਆ, ਜੇ ਨਾ ਚੁੱਕੀ ਗਈ ਫਿਰ ਚਾਰ ਤੇ ਬੰਦੇ ਕਰਨੇ।
ਤੇ ਜਦੋਂ ਇਹਨਾਂ ਨੇ ਮਸ਼ੀਨਾਂ ਦੇਣੀਆਂ ਹੁੰਦੀਆਂ, ਸਮਾਨ ਦੇਣਾ ਹੁੰਦਾ, ਉਦੋਂ ਆਂਦੇ ਵੀ ਅਸੀਂ ਤੁਹਾਡੇ ਕੋਲ ਆਵਾਂਗੇ, ਤੇ ਹੁਣ ਬਾਅਦ ਦੇ ਵਿੱਚ ਇਹੋ ਜਿਹੇ ਇਹਨਾਂ ਦੇ ਸਿਸਟਮ ਹੋ ਜਾਂਦੇ।
ਨਹੀਂ, ਚਾਰ ਉਹ ਵੱਖਰੇ ਆ ਤੁਹਾਡੇ ਵਾਲੇ ਉਹਨਾਂ ਨੇ ਤੁਹਾਡੇ ਅਕਾਊਂਟ 'ਚ ਹੋਣੇ।
ਮੱਕੀ ਆ ਜੇ ਪਾਣੀ ਇਹਨੂੰ ਚੱਲਣ ਡਿਆ ਵਾ, ਜਦੋਂ ਬਸ ਇਹਦੇ ਛਿਲਕੇ ਦਾ ਰੰਗ ਹੋ ਗਿਆ ਖੱਟਾ, ਉਦੋਂ ਪਾਣੀ ਬੰਦ ਕਰ ਦੇਣਾ। ਤਕਰੀਬਨ ਬਸ ਹੋ ਹੀ ਚੱਲਿਆ ਹੁਣ, ਇਹਦਾ ਪਾਣੀ ਬੰਦ ਕਰ ਹੀ ਦੇਣਾ। ਇਹ ਸਭ ਤੋਂ ਮਾੜੇ ਖੱਤੇ ਇਹ ਆ ਵੀ ਰੇਤ ਪਾਈ ਆ ਨਾ, ਰੇਤ ਦੇ ਵਿੱਚ ਪੈਲੀ ਜਿਹੜੀ ਆ ਤਿਆਰ ਕੀਤੀ ਆ। ਤੇ ਹੁਣ ਤੇ ਹੁਣ ਇਹ ਤੁਹਾਨੂੰ ਆਪਣੇ ਅੰਗੂਰ ਆ ਪੁੱਤ ਬਲਬ ਬੰਦ ਕਰ ਦੇ, ਆ ਬਲਬ ਬੰਦ ਕਰ ਦੇ। ਪਿੰਜਰੇ 'ਚ ਵੜ ਗਏ, ਪਿੰਜਰੇ 'ਚ ਵੜ ਗਏ ਆ।
ਬਹੁਤ ਵਧੀਆ ਫਰੂਟ ਆ ਜਿਹੜਾ
ਤੁਹਾਡੀ ਦਸਤਾਰ ਲੈ ਚੱਲੀ ਠੁੱਕਾ ਵਿੱਚ।
ਆਹ ਵੇ ਇਹ ਕੱਢੇ ਵਧੀਆ ਅੰਗੂਰ ਆਪਣੇ।
ਖਾ ਕੇ ਦਿਖਾ ਪਹਿਲਾਂ। ਹੂੰ
ਧੋ ਲਈਏ।
ਮੈਂ ਮੰਨ ਕੇ ਨਿਕਲ ਲਾ ਲਈ।
ਹੂੰ ਬਾਲੇ ਮਿੱਠੇ ਆ।
ਜਿਹਨੂੰ ਕੁਛ ਨਹੀਂ ਹੱਥ ਪਾ ਕੇ ਮਿੱਠਾ ਹੋ ਜਾਂਦਾ।
ਹਾਂ,
ਸੰਗਤ ਨੂੰ ਕਰਕੇ ਦਿਆ ਕਰੀਏ।
ਚੱਲ ਸੱਤੇ ਦੇ ਦੋ ਗੁੱਛੇ ਤੋੜੇ, ਦੋਵੇਂ ਖੱਟੇ ਨਿਕਲੇ। ਕਹਿੰਦਾ ਦੋ ਤੋੜ ਕੇ ਖੜੇ, ਇੱਕ ਮੈਂ ਕੋਲ ਤੋੜਿਆ, ਮੇਰਾ ਮੇਰਾ ਨਿਕਲਿਆ।
ਆੜੂਆਂ ਵੱਲ ਵੀ ਚੱਲੀ ਜਾਣਾ,
ਚੱਲ ਮੋਬਾਈਲ ਸੁੱਟੀ ਫਿਰਦਾ।
ਮੋਬਾਈਲ ਇੱਕ ਵਾਰੀ ਪਿੰਡ ਨੂੰ।
ਆੜੂਆਂ ਵੱਲ। ਡਰੈਗਨ ਵੀ ਆੜੂ ਇੱਕ ਅੱਧਾ ਲਾ ਯਾਰ। ਆੜੂ ਲੱਗੇ ਬੜੇ, ਪਰ ਅਜੇ ਪੂਰੇ ਪੱਕੇ ਨਹੀਂ ਯਾਰ। ਨਹੀਂ, ਅਜੇ ਪੱਕੇ ਨਹੀਂ ਪੂਰੇ। ਕੱਚਾ ਖਾਣ ਦਾ ਫਾਇਦਾ ਨਹੀਂ, ਬਣ ਜਾਣਗੇ ਤਰ੍ਹਾਂ ਨੂੰ। ਆੜੂ ਆਪਣਾ ਬਾਹਲਾ, ਆੜੂ ਸਭ ਤੋਂ ਜ਼ਿਆਦਾ ਮੰਨਦੀ ਆ ਆਪਣੀ ਮਿੱਟੀ।
ਦਾਗ ਚਾਹੀਦਾ ਪੱਟੇ ਲਾ।
ਆ ਗਏ ਵੇਲਾ ਨੂੰ ਆਪਾਂ ਚੇਤੇ ਕੀਤਾ ਡੈਡੀ ਨੂੰ। ਖਾ ਖਾ ਲਿਆ, ਅੱਧਾ ਅੱਧਾ ਖਾ ਲੈਂਦੇ।
ਨਹੀਂ, ਗਲਤ ਹੋ ਗਿਆ ਤਾਂ ਤੋੜ ਬੈਠੇ ਆ।
ਕੱਚਾ ਵਾ ਇਹ, ਕੱਚਾ ਯਾਰ।
ਅੱਛਾ, ਲਾਲ ਜਿਹਾ ਵੇਖ ਕੇ ਮੈਂ ਪਿਆ ਬੜੇ ਅਮਰੂਦ ਲਾਲ ਨਿਕਲਣੇ ਗੁਰੂਵਾਰ। ਇਹ ਕਿਹੜੀ ਵੈਰਾਈਟੀ ਦਾ ਸੀ?
ਨਹੀਂ ਉਹ ਭਰਾਵਾ ਪੱਕਾ ਹੀ। ਹੂੰ
ਆਮ ਕਾ ਪੇੜ ਇਹਨੂੰ ਨਹੀਂ ਯਾਰ ਕਿਹੜੀ ਲਗਾ ਪਾ ਲੈ।
ਗੱਲ ਆ। ਮਿਰਚਾਂ ਤੋੜ ਲਾ ਓਏ ਹਰੀਆਂ, ਰੋਟੀ ਰੱਟੀ ਨੂੰ ਦਵਾਣਾ ਨਹੀਂ ਲੱਗਾ ਕੋਈ ਯਾਰ।
ਆਹ ਵੇਲਾ ਆਪੇ ਉੱਗਿਆ ਹੀ, ਕਿੰਨਾ ਫਲ ਲੱਗਾ ਇਹਨੂੰ।
ਕਈ ਜਾਣਗੇ ਗਿੜਕ ਵਾਲੇ ਨੂੰ ਫਲ ਨਹੀਂ ਲੱਗਦਾ, ਹੁਣ ਫਲ ਲੱਗਾ।
ਐਵੇਂ ਨੀ ਲੱਗਦਾ, ਪਰ ਇਹ ਲਾਲ ਹੋ ਗਈਆਂ ਮਿਰਚਾਂ ਹੁਣ। ਘਰੇ ਰੱਖਾਂਗੇ, ਕੁੱਟਾਂਗੇ ਇਹਨੂੰ। ਇਹ ਆਪਣੀ ਸਬਜ਼ੀ ਵੇਖੋ, ਸਾਂਭ ਸੰਭਾਲਣਾ ਹੀ ਆ ਭਰਾਵਾ। ਇਹ ਤੇ ਡਿਊਟੀ ਡੈਡੀ ਦੀ ਹੁੰਦੀ ਆ। ਉਹ ਕੁਰਸੀ ਡੱਟੀ ਪੱਕੀ ਬਸ, ਉਹਨੇ ਫਰੂਟ ਤੇ ਸਬਜ਼ੀ ਘਰੇ ਨਹੀਂ ਮੁੱਕਣ ਦਿੰਦਾ ਜਵਾਨ। ਵਾਧੂ ਸਬਜ਼ੀ ਹੁੰਦੀ, ਕਦੀ ਨਹੀਂ ਹਿਸਾਬ ਨਾਲ। ਇੱਧਰ ਨਵੀਂ ਭਿੰਡੀ ਤਿਆਰ ਹੋਣ ਡਈ ਆ, ਗਾਜਰਾਂ ਵੀ ਲਾਈਆਂ ਲਾਲ। ਸਾਰੀ ਆਪਣੀ ਸਬਜ਼ੀ ਜਿਹੜੀ ਘਰੇ ਖਾਂਦੇ ਆਪਾਂ, ਹਲਵਾ, ਕੱਦੂ, ਟੀਂਡੇ, ਕਰੇਲੇ, ਸਾਰੀਆਂ ਜਿੰਨੀਆਂ ਵੀ ਹੁੰਦੀਆਂ। ਤਾਂ ਕਿਤੇ ਕਿੰਨਾ ਕੁ ਤੇ ਪਰ ਇੰਨਾ ਯਾਰ ਕਦੀ ਵੀ ਨਾ ਵੀ ਸਬਜ਼ੀ ਸਾਂਭ ਸੰਭਾਲ ਦੇ ਸਿਰ ਤੇ ਆ, ਕਦੀ ਵੀ ਨਹੀਂ ਮੁੱਕੀ। ਅੰਜੀਰ ਵੀ ਬੜਾ ਲੱਗਾ ਯਾਰ। ਆਹ ਡਰੈਗਨ ਫਰੂਟ,
ਵੀਰ ਤੇ ਐਂ ਭਰਿਆ ਪਿਆ ਹਿਸਾਬ ਨਾਲ।
ਪਪੀਤੇ, ਅੰਜੀਰ ਬਹੁਤ ਲੱਗਦਾ। ਲੇਟ ਆ ਯਾਰ, ਅੱਗੇ ਤੇ ਆਪਾਂ ਇੰਨਾ ਕੁ ਦਿਨਾਂ 'ਚ ਖਾ ਲੈਂਦੇ ਹੁੰਦੇ ਵੈਸੇ।
ਪਹਿਲੋਂ ਪਾਣੀ ਛੱਡਣਾ ਸਾੜੂਆਂ ਦਾ, ਥੋੜਾ ਲੇਟ ਆ।
ਗਾਂ ਨੂੰ ਪਹਿਲਾਂ ਛੱਡਣਾ ਪਰ ਥੋੜਾ ਦੱਸ ਦੇਣਾ।
ਇਹ ਜਿਹੜਾ ਵਾ ਵੀ ਇਹ ਆਪਣਾ ਵਾ ਸਾਰਾ ਸਬਜ਼ੀ ਵਾਲਾ ਥਾਂ ਤੇ ਫਰੂਟਾਂ ਵਾਲਾ ਥਾਂ, ਤੇ ਇਹ ਤੇ ਮੇਨ ਬੰਦਾ ਆਪਣਾ
ਰਾਣਾ ਗੁਰਜੀਤ ਸਿੰਘ ਜੀ, ਰਾਣਾ ਗੁਰਜੀਤ ਸਿੰਘ ਆਪਣੇ ਕੋਲੇ,
ਡੈਡੀ, ਉਹਦੇ ਥੱਲੇ ਬੰਦੇ ਕੰਮ ਕਰਦੇ ਰਾਣਾ। ਸਾਂਭ ਸੰਭਾਲ। ਅੰਗੂਰ ਹੀ ਖਾਣ ਡੇ ਪੂਰੇ ਮਿੱਠੇ, ਨਾ ਦਵਾਈ ਲਾਈ, ਸਿੱਧੇ ਗੁੱਛਾ ਤੋੜਿਆ।
ਰਾਣਾ ਗੁਰਜੀਤ ਸਿੰਘ ਤੇ ਰਾਣਾ ਇੰਦਰ ਪ੍ਰਤਾਪ ਦੋਵੇਂ ਹੀ ਆ। ਹੂੰ
ਉਦੋਂ ਮੈਂ ਵੀਡੀਓ ਵੇਖਣ ਡਿਆ ਭਾਊ, ਉਹ ਟੀਕੇ ਸਿੱਧੇ ਸਰਿੰਜਾਂ ਨਾਲ ਲਾਈ ਜਾਂਦੇ ਇਹਨਾਂ ਦੇ, ਸੇਬਾਂ ਦੇ ਤੇ ਇਹਨਾਂ ਦੇ।
ਹਾਂ ਆਹਾ, ਮੇਰਾ ਯਾਰ ਆ ਤੇ
ਤੇ ਜਿਹੜੀ ਆਹ ਚੀਜ਼ ਆਪਾਂ ਖਾਣ ਡਏ,
ਇਹ ਤੇ ਭੈਣ ਦਾ ਮਿਰਚਾਂ ਨੂੰ ਵੀ ਕੁਛ ਹੋਈ।
ਦਾ ਕੰਮ ਵੀ ਨਾਲ ਨਾਲ ਚੱਲਣ ਡਿਆ। ਮੱਕੀ ਆਸਤੀ ਤਿਆਰ ਹੋ ਜਾਣੀ ਆ, ਸਟਾਫ ਆਕਰਾਂ ਲੱਗਣੀ ਆ।
ਕੀ ਮੈਂ ਆਦਮੀ ਵੱਲਾਂ ਫਿਰ ਭਰ ਕੇ ਮੈਂ ਮਾਂ ਹੀ ਵੱਢਣੇ ਮੈਨੂੰ ਆਖਣਾ ਮੈਂ ਕਰ ਰਿਹਾ ਤਿਆਰ ਨੂੰ ਹੁੰਦੀ ਹੁਣ ਫਿਰ ਨੂੰ ਫੀਕੀ ਜਾਂਦੀ, ਫਿਰ ਮੈਨੂੰ ਲੋਕਾਂ ਬਦਲਣੀ।
ਹੈਂ ਦੇ ਦਿਓ ਆਪਣੀ ਨੇ, ਲੇਟ ਹੋਏ ਨਾ।
ਮੈਂ ਤਾਂ ਭਰ ਕਰ ਦੇਣਾ ਤਿਆਰ।
ਹੂੰ ਇਹ ਬਾਬੇ ਨਾਨਕ ਦੀ ਕਿਰਪਾ ਨਾਲ ਹੁਣ ਤੁਰ ਪਏ ਆ ਦਰਿਆ ਨੂੰ ਆਪਦੀ ਡਿਊਟੀ ਤੇ ਤਿੰਨੇ ਜਣੇ।
ਅੱਗੇ ਬਾਬੇ
ਹੈਂ
ਬਾਬੇ ਤੁਰੇ ਆਉਂਦੇ ਤੇ ਹੁਣ ਟਾਈਮ
ਹਾਂ, ਟਾਈਮ ਨਹੀਂ ਆ, ਦਸ ਵਜ ਚੱਲੇ ਆ। ਅਜੇ ਪਾਣੀ ਇੱਧਰ ਕਿਸੇ ਨੇ ਨਹੀਂ ਛੱਡਿਆ ਤੇ ਆਪਾਂ ਚਲੋ ਲਾ ਹੀ ਲਿਆ ਕੋਈ ਥੋੜਾ ਜਿਹਾ ਝੋਨਾ। ਸੀਸਿਆਂ ਦੇ ਵਿੱਚ ਗੱਡੀਆਂ ਬੈਕ ਲਾਉਣੀਆਂ ਜਦੋਂ ਟ੍ਰੇਨਿੰਗ ਇੱਥੇ ਸ਼ੁਰੂ ਹੁੰਦੀ ਆ ਮੰਡਾਂ 'ਚ। ਜਾਂਦੀ ਕਿ ਨਾ ਬੈਗ ਸਿੱਧੀ ਛੱਡਾਂ ਇੰਜਨ ਚੜਾ ਕੇ। ਚਲੋ ਜੀ ਹੁਣ ਬਸ ਬਾਬੂ ਜੀ।
ਇਹ ਇੱਕ ਮਿੰਟ ਤੈਨੂੰ ਦੱਸਦਾ।
ਹਾਂ
ਹੂੰ
ਨਾ ਭਾਜੀ ਬਗਲਾਈ ਨਾ ਇਹਨੂੰ ਕਹਿੰਦਾ ਇੱਥੋਂ ਸੀਟਾਂ ਦੋਵੇਂ ਜੋੜ ਦੇ।
ਜਾ ਹੋਏ ਗਾੜੀ ਟਰੱਕ ਵਾਲੀ ਦੂਜੀ ਲਵਾ ਲੈਣੀ ਜੂੜਾ
ਬੰਦੇ ਨੂੰ ਨਾ ਬਹੁਤ ਬਹਿਣਾ ਔਖਾ ਸੈਂਟਰ ਵਾਲੇ ਨੂੰ।
ਸੈਂਟਰ ਵਾਲਾ। ਇਹ ਆਪਾਂ ਜੀਪ ਦੇ ਵਿੱਚ ਨਵਾਂ ਫੀਚਰ ਐਡ ਕਰਾਉਣਾ ਵਾ। ਲੈ
ਆਹ ਮਹਿੰਦਰਾ ਦੀ ਥੋੜੀ ਯਾਰ,
ਮਹਿੰਦਰਾ ਐਂਡ ਮਹਿੰਦਰਾ ਕੰਪਨੀ ਨੂੰ ਆ ਵੀ ਅਗਲੀ ਸ਼ੀਟ ਜਿਹੜੀ ਆ ਸਿੱਧੀ ਲਾਇਆ ਕਰੋ। ਚਲੋ ਪੁੱਤ, ਲਾਉਣਾ ਤੇ ਆਪਾਂ ਨੂੰ ਪੈਣਾ ਸਮਾਨ। ਆ ਗਿਆ ਆਪਾਂ ਫਾਰਮ ਤੇ।
ਨੇ ਗੱਡੀ ਅੰਦਰ ਨਹੀਂ ਵੜਨ ਦੇਣੀ ਇਹਦੇ, ਉਹਨਾਂ ਕਹਿਣਾ ਇੰਨਾ ਮਾਡਲ ਪੁਰਾਣਾ, ਅਸੀਂ ਕਿੱਥੋਂ ਇੰਨੀਆਂ ਸੀਟਾਂ ਪੁਰਾਣੀਆਂ ਕਿੱਥੋਂ ਲਈਏ।
ਆ ਪੁਰਾਣਾ ਬੰਦਾ ਇੱਥੇ ਆ ਸਕਦਾ ਵਾ ਤੇ ਠੋਲਾ ਠੋਲਾ ਬਦਮਾਸ਼
ਮਹਿੰਦਰਾ ਵਾਲੇ ਆਉਣਗੇ ਭੱਜੇ ਉਹ ਛੋਲਿਆ ਫੜੀ ਹੱਥ ਆਇਆ।
ਠੋਲਾ ਕੀ ਕੀ ਫੜੇ ਉਹਨੂੰ ਚਰਾ।
ਰਾਣੇ ਨੇ ਟੋਲੇ ਨੂੰ ਕਰੀ ਨਾ।
ਗੱਫਾ ਪਾਣੀ ਮਗਰ ਸਾਰੇ ਆਪਣੀ ਫੋਰਸ ਦਾ ਤਿਆਰ ਬਰ ਤਿਆਰ, ਲੱਸੀਆਂ, ਦੁੱਧ, ਦਹੀਂ, ਅਸਲਾ ਸਾਰਾ। ਗੱਡੀ ਆਪਣੀ ਅਸਲੇ ਵਾਲੀ ਪਹੁੰਚਾਉਣ ਵਾਲੀ ਬੰਦਾ ਨਹੀਂ ਇੱਥੇ। ਹੁਣ ਲੰਘ ਚੱਲਿਆ ਸ਼ਿਪ। ਹਵਾ ਠੰਡੀ ਜਿਹੀ ਵਗਦੀ ਹੈ ਤੇਰਾ ਮੌਸਮ ਕਿਤੇ ਮੀਂਹ ਮੂੰਹ ਪੈ ਗਿਆ ਰਾਤ। ਥੋੜਾ ਹੀ ਪਿਆ ਆਪਣੇ ਤੇ, ਇੰਨਾ ਨਹੀਂ ਪਿਆ। ਹੋਰ ਸੁਣਾਓ, ਠੀਕ ਠਾਕ ਸਾਰੇ ਵੀਰ? ਪ੍ਰਸ਼ਾਦਾ ਪਾਣੀ ਛਕ ਕੇ ਤੇ ਹੁਣ ਦੂਜਿਆਂ ਵੀਰਾਂ ਦਾ ਸਾਰਿਆਂ ਦਾ ਲੈ ਕੇ ਪ੍ਰਸ਼ਾਦਾ ਪਾਣੀ ਚੱਲਦੇ ਆ। ਨਿਸ਼ਾਨ ਸਿੰਘ ਮਖੂ, ਰਣਜੋਤ ਸਿੰਘ। ਹੁਣ ਬਸ ਸਾਰਿਆਂ ਵੀਰਾਂ ਨੂੰ ਪ੍ਰਸ਼ਾਦਾ ਛਕਾ ਕੇ ਤੇ ਫਿਰ ਚੱਲਦੇ ਆ ਆਪੋ ਆਪਣੇ ਕੰਮਾਂ ਤੇ। ਜੁੜੇ ਰਹੋ ਆਪਣੇ ਬਲੌਗ ਦੇ ਨਾਲ, ਸਾਰੀ ਦਿਹਾੜੀ ਕੀ ਕੀ ਹੁੰਦਾ। ਚਲੋ ਜੀ, ਕੰਮ ਆਪਣਾ ਅੱਜ ਦਾ ਫੇਰ ਸ਼ੁਰੂ ਹੋ ਗਿਆ ਵੱਟਾਂ ਲਿੰਬਣ ਦਾ।
ਵੱਟਾਂ ਦਾ ਕੰਮ ਚੱਲੀ ਜਾਂਦਾ, ਵੱਟਾਂ ਦੀ ਮਸ਼ੀਨ ਦਾ ਯਾਰ ਰੋਜ਼ ਹੀ ਨਾ ਰੋਜ਼ ਹੀ ਸੀਸਾਂ ਦਈ ਦੀਆਂ ਵਾ ਥਿੰਦ ਮਸ਼ੀਨਰੀ ਵਾਲਿਆਂ ਨੇ, ਜਿਨ੍ਹਾਂ ਵੀਰਾਂ ਨੇ ਸਾਨੂੰ ਪ੍ਰੋਵਾਈਡ ਕਰਵਾਈ। ਜਦੋਂ ਵੱਟਾਂ ਲਿੰਬਣ ਵਾਲੀ ਮਸ਼ੀਨ ਨਾਲ ਵੱਟਾਂ ਲਿੰਬੀ ਦੀਆਂ, ਉਦੋਂ ਹੀ ਸੀਸਾਂ ਦੇਈ ਦੀਆਂ। ਬੱਲੇ ਵੀਰੋ, ਉਹਨਾਂ ਲੱਭ ਕੇ ਦਿੱਤੀ ਆ। ਪਲਾਟ ਦਾ ਕੰਮ ਆਪਣਾ ਸ਼ੁਰੂ ਆ। ਇੱਥੇ ਬਣ ਗਿਆ ਦੋ ਚਾਰ ਕਿੱਲੇ ਕੱਦ ਦਾ ਟਰੈਕਟਰ, ਸਾਰੀ ਮਸ਼ੀਨਰੀ ਹੁਣ ਇੱਥੇ ਆ ਗਈ ਆ। ਸਾਜਨ ਹੋਣੀ, ਇਹ ਬਲਰਾਜ ਸਿੰਘ ਫਾਰਮ, ਇਹ ਬਲਰਾਜ ਸਿੰਘ ਫਾਰਮ ਦੇ ਬੰਦੇ ਜਾਪਦੇ ਮੈਨੂੰ। ਠੀਕ ਆ, ਸੰਧੂ ਫਾਰਮ।
ਹਾਂ ਵੇਖ।
ਕੀ ਕਰਨ ਡਿਆ ਹੁਣ?
ਉਹਦਾ ਡਾਕਟਰ ਜਿਹਾ ਲੀਕ ਹੋ ਗਿਆ।
ਕਿਹਦਾ ਡਾਕਟਰ ਬਦਲਦੀ ਹੈ ਟਰੈਕਟਰ ਕਿਹਦਾ? ਕਿਹੜਾ ਲੀਕ ਆ? ਅੱਛਾ, ਆਹ ਲੈਂਬਰ ਨੇ ਆਪਦੇ ਰੰਗ ਵਰਗੀ ਚਾਹ ਬਣਾਉਂਦਾ ਹੁੰਦਾ ਹੈ ਜਦੋਂ ਬਣਾਵੇ ਨਾ, ਕਾਲੀ ਜੀ। ਲਾਂਗੜੀ ਬਾਹਲਾ ਮਾੜਾ ਸਾਡਾ ਏ।
ਰਾਂਗੜੀ ਨੂੰ ਨਾ ਦੂਜਾ ਆਇਆ ਨਾ ਸੇਕ ਪਿਆ ਵਾ ਤੇ ਚੁੱਲ੍ਹੇ ਤੇ ਚੁੱਲ੍ਹੇ ਤੇ ਸੇਕ ਪਿਆ ਵਾ ਕਾਲੇ ਕਰਕੇ।
ਯਾਰ ਬਦਮਾਸ਼ ਵੀ ਆ, ਫਰੋਤੀਆਂ ਵੀ ਮੰਗਦਾ ਏ।
ਕਹਿੰਦੇ ਉਸਤਾਦ ਜੀ ਬਦਮਾਸ਼।
ਓਏ
ਹੁਣ ਪੁੱਤ ਗਲਾ ਕੌਲੀ ਕੁਲੀ ਲਾਗ ਨੂੰ ਲੱਭੋ ਕੋਈ ਨਹੀਂ ਵੀ ਨਹੀਂ।
ਲੋ ਜੀ, ਇਹ ਆਪਣੀ ਸਵਰਗਾਂ ਦੀ ਪੁਰੀ ਤੇ ਕੰਮ ਆਪਣਾ ਫਾਈਨਲ ਹੋ ਗਿਆ ਅੱਜ ਸਾਰਾ। ਤੇ ਹੁਣ ਤਾਂ ਵਾਲੇ ਪਲਾਟ ਤੇ ਆ। ਆਪਣਾ ਪਹਿਲੇ ਦਿਨ ਦਾ ਲੱਗਾ ਝੋਨਾ, ਵਧੀਆ ਗਰੋਥ ਕਰੀ ਜਾਂਦਾ। ਇਹ ਸਾਰੇ ਝੋਨੇ ਨੂੰ ਗੇੜਾ ਕੱਢਿਆ, ਕਿੱਥੇ ਗੰਦ ਉੱਗਿਆ, ਕਿੱਥੇ ਨਹੀਂ ਉੱਗਿਆ, ਕਿੱਥੇ ਕਿਸੇ ਦੀ ਗੁੱਠ ਚੁੱਕਣ ਵਾਲੀ, ਕਿੱਥੇ ਨਹੀਂ। ਆ ਜੇ ਕੁਛ ਲੱਗਣ ਡਿਆ ਕਿ ਨੇਰੀਆਂ ਨੇ ਝੋਨਾ ਮਾਰਿਆ ਹੀ ਬਹੁਤ ਜ਼ਿਆਦਾ, ਬਹੁਤ ਗੁੱਠਾਂ ਗੱਠਾਂ ਨੁਕਸਾਨ ਕੀਤਾ। ਇਹ ਅੱਜ ਝੋਨਾ ਹੋ ਗਿਆ ਆਪਣਾ ਪੱਚੀ ਤਰੀਕ ਦਾ ਲੱਗਾ।
ਬਹੁਤ ਵਧੀਆ ਗਰੋਥ ਕਰਨ ਡਿਆ। ਅੱਜ ਬੈਠਿਆਂ ਬੈਠਿਆਂ ਇੱਕ ਗੱਲ ਦਿਮਾਗ 'ਚ ਆਈ, ਚੱਲ ਤੁਹਾਡੇ ਨਾਲ ਕਰ ਲੈਂਦੇ ਸਲਾਹ, ਕਿਉਂਕਿ ਆਪਾਂ ਆਪਦੇ ਵੀਰਾਂ ਨੂੰ ਦੱਸਦੇ ਰਹਿੰਦੇ ਹਾਂ ਵੀ ਬੰਦਾ ਕਿੰਨਾ ਟਾਈਮਾਂ ਦੇ ਵਿੱਚ ਪਰਮਾਤਮਾ ਨੂੰ ਯਾਦ ਕਰਦਾ। ਅੱਜ ਮੈਂ ਝੋਨੇ ਨੂੰ ਗੇੜਾ ਮਾਰਨ ਡਿਆ ਸੀ, ਚਲੋ ਵਾਹਿਗੁਰੂ ਦੀ ਕਿਰਪਾ ਹੈ ਕਿ ਝੋਨਾ ਵਧੀਆ ਟੌਪ ਦਾ ਵਾ, ਲੱਗ ਲੁੱਗ ਗਿਆ, ਸਮਾਂ ਵਧੀਆ ਵਾ, ਚਲੋ ਸਹੀ ਸਹੀ ਲੱਗ ਗਿਆ, ਬਾਹਲਾ ਮਨ 'ਤੇ ਬੋਝ ਨਹੀਂ ਆਇਆ, ਸੈੱਟ ਸੈੱਟ ਜਿਹਾ ਮਨ ਖੁਸ਼ ਸੀ। ਅਤੇ ਵੱਟ 'ਤੇ ਤੁਰਿਆ ਜਾਂਦਿਆਂ ਵਾਹਿਗੁਰੂ ਵਾਹਿਗੁਰੂ ਕਰਦੇ। ਫਿਰ ਮੇਰੇ ਦਿਲ 'ਚ ਗੱਲ ਆਈ, ਮੈਂ ਕਿਹਾ ਜਾਂ ਦੋ ਵਾਰੀ ਬੰਦਾ ਪਰਮਾਤਮਾ ਨੂੰ ਯਾਦ ਕਰਦਾ, ਜਾਂ ਤਾਂ ਬਾਹਲਾ ਸੌਖਾ ਹੋਵੇ, ਖੁਸ਼ ਹੋਵੇ ਆਪਦੀ ਜ਼ਿੰਦਗੀ ਤੋਂ ਵੀ ਮੈਨੂੰ ਸਭ ਕੁਛ ਰੱਬ ਨੇ ਦਿੱਤਾ, ਅਤੇ ਜਾਂ ਫਿਰ ਬਾਹਲਾ ਦੁਖੀ ਹੋਵੇ। ਅੱਜ ਮਨ 'ਤੇ ਖੁਸ਼ੀ ਸੀ ਵੀ ਚਲੋ ਪਰਮਾਤਮਾ ਨੇ ਸਭ ਕੁਝ ਦਿੱਤਾ, ਪਰਿਵਾਰ ਸਾਰਾ ਵਧੀਆ, ਗੁਰਸਿੱਖ ਪਰਿਵਾਰ ਵਾ, ਸਾਰੇ ਭਰਾ ਇੱਕ ਦੂਜੇ ਦੇ ਆਖੇ ਲੱਗਦੇ ਆ ਅਤੇ ਵਧੀਆ ਸਾਰੇ ਪਰਿਵਾਰ ਵੱਲੋਂ ਵੀ ਸ਼ਾਂਤੀ, ਕੋਈ ਲੜਾਈ ਝਗੜਾ ਨਹੀਂ। ਬਹੁਤ ਮਨ ਨੂੰ ਖੁਸ਼ੀ ਮਿਲੀ ਅਤੇ ਪਰਮਾਤਮਾ ਦਾ ਸ਼ੁਕਰ ਕੀਤਾ ਵੀ ਪਰਮਾਤਮਾ ਸਾਰਿਆਂ ਨੂੰ ਇਹੋ ਜਿਹਾ ਪਰਿਵਾਰ ਦੇ ਅਤੇ ਸਾਰਿਆਂ ਨੂੰ ਇਹੋ ਜਿਹੇ ਭਰਾ ਦੇ, ਇੱਕ ਦੂਜੇ ਦੇ ਨਾਲ ਪ੍ਰੇਮ ਥਪਾਕ, ਕੋਈ ਮੋਢੇ ਨਾਲ ਮੋਢਾ, ਜੇ ਇੱਕ ਮਾੜਾ ਵਾ ਅਤੇ ਨਾਲ ਉਹਦੇ ਤਕੜਾ ਹੋ ਕੇ ਖਲੋ ਜਾਂਦਾ ਬੰਦਾ। ਮਨ ਨੂੰ ਬੜਾ ਵਧੀਆ ਸਕੂਨ ਜਿਹਾ ਮਿਲਿਆ ਵੀ ਚਲੋ ਪਰਮਾਤਮਾ ਸਾਰਿਆਂ ਨੂੰ ਇੱਦਾਂ ਦੇਵੇ। ਵਧੀਆ ਯਾਰ, ਇਹ ਦਿਨ ਨਹੀਂ ਲੱਭਣੇ, ਦਿਨ ਲੰਘ ਗਏ ਨਾ, ਇਹ ਨਹੀਂ ਲੱਭਣੇ, ਕਿਉਂਕਿ ਜ਼ਿੰਦਗੀ ਨੂੰ ਜੇ ਆਪਾਂ ਮੇਰੀ ਸੋਚ ਮੁਤਾਬਕ, ਤੁਹਾਡੇ ਹੁਣ ਪਤਾ ਨਹੀਂ, ਹਰ ਇੱਕ ਬੰਦੇ ਦੀ ਸੋਚ ਵੱਖੋ ਵੱਖ ਵਾ। ਮੇਰੇ ਜ਼ਿੰਦਗੀ ਦੇ ਮੁਤਾਬਕ ਜਿਹੜਾ ਬੰਦਾ ਜਿਹੜਾ ਸਮਾਂ ਹੁਣ ਕੋਲ ਚੱਲਣ ਡਿਆ ਵਾ, ਚਲੋ ਜਿਹੜਾ ਦੁਖੀ ਆ ਜਾਂ ਕੁਛ ਵੀ ਆ ਨਾ, ਸਮਾਂ ਵਾ ਵੀਰ ਇਹ ਲੰਘ ਜਾਣਾ ਵਾ, ਹੌਲੀ ਹੌਲੀ ਲੰਘ ਜੇ, ਰੋ ਕੇ ਲੰਘ ਜੇ, ਚੰਗਾਈ ਨਾ, ਪਤਾ ਨਹੀਂ ਭਲਕੇ ਸਾਡੇ 'ਤੇ ਕਿਹੜੇ ਦਿਨ ਆਉਣੇ ਆ ਵੀ ਸਾਨੂੰ ਕਿਹੜੇ ਦਿਨ ਵੇਖਣੇ ਪੈਣੇ। ਪਰ ਹਾਲ ਦੀ ਘੜੀ ਸੌਖੇ ਆ ਅਤੇ ਵਾਹਿਗੁਰੂ ਦਾ ਸ਼ੁਕਰ ਕਰਦੇ ਆ ਦੋਵੇਂ ਟਾਈਮ ਵੀ ਪਰਮਾਤਮਾ ਤੇਰਾ ਸ਼ੁਕਰ ਆ ਜਿਹੜਾ ਸਾਨੂੰ ਐਡਾ ਵਧੀਆ ਜੀਵਨ ਬਖਸ਼ਿਆ, ਕੋਈ ਚੰਗਾ ਕਰਮ ਪਿਛਲੇ ਜਨਮ 'ਚ ਕੀਤਾ ਹੋਊਗਾ ਅਤੇ ਸਾਨੂੰ ਤੂੰ ਇਸ ਅਤੇ ਵਧੀਆ ਵਾ। ਚਲੋ ਮੈਂ ਸਾਰੇ ਵੀਰਾਂ ਨੂੰ ਇਹ ਗੱਲ ਆਉਂਦਾ ਵੀ ਯਾਰ ਨਾ ਕੋਈ ਵੀ ਸਮਾਂ ਵਾ ਨਾ ਲੰਘ ਜਾਂਦਾ ਵਾ ਅਤੇ ਵਾਹਿਗੁਰੂ ਦਾ ਸ਼ੁਕਰ ਕਰਕੇ ਅਤੇ ਲੰਘਾਈ ਜਾਓ ਅਤੇ ਦੁਖੀ ਨਾ ਹੋਇਆ ਕਰੋ ਆਪਦੀ ਜ਼ਿੰਦਗੀ ਤੋਂ, ਕਿਉਂਕਿ ਜੇ ਅੱਜ ਕੋਈ ਦੁੱਖ ਦਾ ਸਮਾਂ ਵਾ ਨਾ ਅਤੇ ਜੇ ਆਪਾਂ ਹਾਸਾਂਗੇ ਅਤੇ ਪਰਮਾਤਮਾ ਦਾ ਭਾਣਾ ਮੰਨ ਕੇ ਜ਼ਿੰਦਗੀ ਜੀਵਾਂਗੇ ਨਾ, ਤਾਂ ਦਿਨ ਜ਼ਰੂਰ ਬਦਲਦਾ ਵਾ। ਬਹੁਤ ਤੰਗੀਆਂ ਵੇਖੀਆਂ ਆਪਣੇ ਪਰਿਵਾਰਾਂ ਨੇ, ਹੁਣ ਆਣ ਕੇ ਸੌਖਾ ਟਾਈਮ ਹੋਇਆ, ਐਸ਼ ਵੀ ਕਰਨ ਡਿਆ, ਨਜ਼ਾਰੇ ਵੀ ਲੈਣ ਡਿਆ, ਕੰਮ ਵੀ ਕਰਨ ਡਿਆ, ਸਾਰੇ ਕੰਮ ਹੋਣ ਡਏ।
ਤੇ ਬਾਕੀ ਜਿੰਨਾ ਚਿਰ ਪਰਮਾਤਮਾ ਦਾ ਹੱਥ ਆ ਨਾ, ਉਨਾ ਚਿਰ ਬੰਦੇ ਨੂੰ ਕੋਈ ਕੁਛ ਨਹੀਂ ਕਰ ਸਕਦਾ। ਜਿੰਨਾ ਚਿਰ ਉਹਦਾ ਹੱਥ ਆ, ਉਨਾ ਚਿਰ ਤਾਂ ਤੁਸੀਂ ਪੁੱਠੇ ਹੱਥਾਂ ਨਾਲ ਵੀ ਛੱਟਾ ਦੇ ਦੋਗੇ ਨਾ ਤੇ ਉਹਨੂੰ ਵੀ ਫਲ ਲੱਗ ਜੂਗਾ। ਤੇ ਜਿੱਦਣ ਉਹਦਾ ਹੱਥ ਉੱਤੋਂ ਚੁੱਕਿਆ ਗਿਆ, ਫਿਰ ਆਪਾਂ ਮੁੜ ਕੇ ਬੰਦਿਆਂ 'ਚ ਦੋਸ਼ ਕੱਢਦੇ ਹਾਂ ਵੀ ਸਾਡੇ 'ਤੇ ਇਹਨੇ ਕੁਛ ਕਰਤਾ ਜਾਂ ਉਹਨੇ ਕੁਛ ਕਰਤਾ, ਸਾਡਾ ਆਹ ਕਰਤਾ। ਉੱਦਣ ਸਮਝ ਲਓ ਵੀ ਪਰਮਾਤਮਾ ਤੁਹਾਡੇ ਤੋਂ ਨਾਰਾਜ਼ ਹੋ ਗਿਆ। ਉੱਦਣ ਬੰਦਾ ਨਹੀਂ ਬੰਦੇ ਨੂੰ ਕੁਛ ਵੀ ਕਰ ਸਕਦਾ, ਕਿਉਂਕਿ ਜਦੋਂ ਚੰਗਾ ਟਾਈਮ ਹੋਵੇ ਉਦੋਂ ਉਦੋਂ ਵੀ ਉਹ ਬੰਦੇ ਫਿਰ ਜ਼ੋਰ ਲਾਉਂਦੇ ਹੀ ਹੋਣਗੇ ਇਹਨੂੰ ਸੁੱਟਣ ਲਈ। ਉਦੋਂ ਕਿਉਂ ਨਹੀਂ ਚੱਲਦਾ ਜ਼ੋਰ? ਕਿਉਂਕਿ ਉਦੋਂ ਪਰਮਾਤਮਾ ਦਾ ਸਿਰ 'ਤੇ ਹੱਥ ਹੁੰਦਾ ਵਾ। ਅਤੇ ਜਦੋਂ ਆਪਣਾ ਉਹਦਾ ਉਹਨੇ ਆਪਦਾ ਹੱਥ ਸਿਰ ਤੋਂ ਚੁੱਕ ਲਿਆ ਨਾ, ਫੇਰ ਆਪਣੇ 'ਤੇ ਟੂਣੇ ਵੀ ਚੱਲ ਜਾਣੇ, ਟੱਪੇ ਵੀ ਚੱਲ ਜਾਣੇ, ਫੇਰ ਆਪਾਂ ਬੰਦਿਆਂ 'ਚ ਕਸੂਰ ਕੱਢਣਾ। ਇਸ ਕਰਕੇ ਬੜਾ ਸ਼ੁਕਰ ਕਰੀਦਾ, ਪਰ ਫਿਰ ਵੀ ਆਖੀਦਾ ਯਾਰ ਵੀ ਬਾਬਾ ਇੰਨਾ ਕੁ ਦਿੱਤਾ ਤੇ ਕੋਈ ਮਾੜਾ ਕਰਮ ਨਾ ਕਰਾ ਦੀ ਜਿਹਦਾ ਸਾਨੂੰ ਬਾਅਦ 'ਚ ਭੁਗਤਾਨ ਕਰਨਾ ਪਵੇ। ਕਰਾਉਣਾ ਤੇ ਤੂੰ ਹੀ ਆ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਸ਼ੁਕਰ ਕਰਦੇ ਰਹੀਏ, ਤੈਨੂੰ ਯਾਦ ਰੱਖੀਏ, ਸਭ ਤੋਂ ਵੱਡਾ ਇਹੋ ਹੀ ਆ। ਨਾ ਪੈਸਾ ਨਾ ਕੁਛ ਕੰਮ ਆਉਣਾ ਜਦੋਂ ਬੰਦੇ ਦਾ ਮਨ ਅਪਸੈਟ ਹੋ ਗਿਆ ਨਾ। ਹੁਣ ਕਈ ਬੰਦੇ ਆ ਗੱਲਾਂ ਕਰਦੇ ਹੁੰਦੇ, ਵੀਰ ਜੀ ਦੂਜਾ ਮਾਰਾ ਤੁਸੀਂ ਸੌਖੇ ਆ ਤੁਹਾਨੂੰ ਤਾਂ ਲੱਗਦਾ। ਵੀਰ ਜੀ ਮੈਂ ਤੇ ਆਨਾ ਹੀ ਸੌਖੇ ਆ, ਆਪਾਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ। ਇਸ ਕਰਕੇ ਆਪਾਂ ਤੇ ਪਰਮਾਤਮਾ ਦਾ ਸ਼ੁਕਰ ਕਰ ਸਕਦੇ ਹਾਂ ਜਿਹਨੇ ਸਭ ਕੁਝ ਦਿੱਤਾ ਤੇ ਜਿਹਨੇ ਸਿਰ 'ਤੇ ਹੱਥ ਰੱਖਿਆ। ਤੇ ਇਸ ਕਰਕੇ ਮੇਰੇ ਵੀਰ ਸਾਰੇ ਜਣੇ ਨਾ ਪਰਮਾਤਮਾ ਦਾ ਜੱਸ ਗਾਇਆ ਕਰੋ, ਉਹਨੇ ਹੀ ਨਾਲ ਜਾਣਾ। ਬੰਦੇ ਸਾਰੇ ਜਿਹੜੇ ਆ ਤੁਹਾਡੇ ਨਾਲ ਕਿਸੇ ਨਾ ਕਿਸੇ ਮਨੋਰਥ ਨਾਲ ਜੁੜੇ ਆ, ਕਿਸੇ ਨਾ ਕਿਸੇ ਮਤਲਬ ਨਾਲ ਜੁੜੇ ਆ। ਇਸ ਕਰਕੇ ਜਾਣਾ ਉਹਨੇ ਆ। ਪਰਮਾਤਮਾ ਦਾ ਨਾਂ ਜਪੋ, ਵੱਧ ਤੋਂ ਵੱਧ ਚੰਗੇ ਕਰਮ ਕਰੋ ਤਾਂ ਜੋ ਤੁਸੀਂ ਸੌਖੇ ਰਹਿ ਸਕੋ ਅਤੇ ਵਧੀਆ ਜੰ ਚੰਗਾ ਜੀਵਨ ਬਤੀਤ ਕਰ ਸਕੋ, ਟੈਨਸ਼ਨ ਘੱਟ ਲਵੋ। ਅਤੇ ਜੇ ਤੁਸੀਂ ਸਾਰੀਆਂ ਗੱਲਾਂ ਪਰਮਾਤਮਾ 'ਤੇ ਸੁੱਟੋਗੇ ਨਾ, ਤੁਹਾਡੇ ਮਨ 'ਤੇ ਟੈਨਸ਼ਨ ਵੀ ਘੱਟ ਆਊਗੀ। ਇਸ ਕਰਕੇ ਬਣਤਾਂ ਉਹ ਆਪੇ ਬਣਾਈ ਜਾਂਦਾ ਹੁੰਦਾ। ਜੇ ਉਹਨੇ ਚੰਗੇ ਕਰਮ ਕਰਾਉਣੇ ਚੰਗੇ ਬੰਦੇ ਮਿਲਾ ਦੇਣੇ, ਜੇ ਮਾੜੇ ਕਰਮ ਕਰਾਉਣੇ ਤਾਂ ਮਾੜੇ ਬੰਦੇ ਮਿਲਾ ਦੇਣੇ। ਬਸ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ ਅਤੇ ਉਹਦਾ ਨਾਮ ਜਪਿਆ ਕਰੋ। ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਕਿਸੇ ਦਾ ਸਾਡੇ ਹੱਥੋਂ ਮਾੜਾ ਨਾ ਹੋਵੇ। ਬਾਕੀ ਉਹਦੀ ਮੌਜ ਆ ਪਰਮਾਤਮਾ ਦੀ, ਜੋ ਉਹਨੂੰ ਭਾਉਂਦਾ ਉਹ ਹੋ ਕੇ ਰਹਿਣਾ। ਅਤੇ ਹੁਣ ਆਪਣੇ ਆਹ ਹੀ ਖੱਤਾ ਰਹਿ ਗਿਆ ਫਾਰਮ 'ਤੇ, ਇਹਦਾ ਵੀ ਕੰਮ ਨਿਬੜਦਾ ਅਤੇ ਫਿਰ ਤਾਂ ਵਾਲੇ ਬੰਨੇ ਚੱਲ ਪਿਆ ਕੰਮ।